ਉਹ ਜੀ ਕਰੋ ਅੱਜ ਆਪਣੇ ਕਬੂਤਰ ਚੈੱਕ। ਤੇ ਅੱਜ ਆਪਾਂ ਵੇਖਦੇ ਕਿਹੜੇ ਕਿਹੜੇ ਜਾਨਵਰਾਂ ਆਂਡੇ ਧਰੇ। ਇੱਕ ਤਾਂ ਆਪਣੇ ਆਹ ਜੋੜੇ ਨੇ ਆਂਡੇ ਧਰ ਲਏ ਤੇ ਇੱਕ ਆਪਣੇ ਆਹ ਵੱਡੇ ਲਾਲ ਜੀ ਨੇ ਆਂਡੇ ਧਰੇ ਹੋਏ ਆ। ਤੇ ਇੱਕ ਆ ਹੋਰ ਤੁਹਾਨੂੰ ਦਿਖਾਉਂਦੇ ਚੀਜ਼। ਆਪਣੀ ਕਬੂਤਰੀ ਨੇ ਦੋ ਆਂਡੇ ਧਰੇ ਸੀ, ਇੱਕ ਤਾਂ ਪੂਰਾ ਵੱਡਾ ਆਂਡਾ ਤੇ ਇੱਕ ਆਹ ਦੇਖ ਲਓ ਤੁਹਾਡੇ ਸਾਹਮਣੇ ਕੱਚਾ ਪਹਿਲਾਂ ਹੀ ਆਂਡਾ ਧਰਤਾ ਛੋਟਾ। ਸੋ ਇਹ ਪਹਿਲਾਂ ਵੀ ਆਪਣੇ ਨਾਲ ਹੋਇਆ ਵਾ। ਤੇ ਆਹ ਜਿਹੜਾ ਆਪਣਾ ਬੱਚਾ ਢਿੱਲਾ ਸੀ, ਹੁਣ ਇਹ ਵੀ ਅੱਗੇ ਨਾਲੋਂ ਠੀਕ ਆ। ਇਹਨਾਂ ਕਬੂਤਰਾਂ ਨੇ ਨਾ ਕੁੱਟਿਆ ਸੀ ਯਾਰ, ਥੱਲੇ ਧਰਾਇਆ ਸੀ ਵਿਚਾਰਾ ਇਹ, ਤੇ ਧੌਣ ਧੂਣ ਵਾਹਵਾ ਛਿੱਲਤੀ ਵਿਚਾਰੇ ਦੀ। ਬਾਕੀ ਉਹ ਆਪਣੇ ਬੱਚੇ, ਇਹ ਵੀ ਪਹਿਲਾਂ ਢਿੱਲਾ ਸੀ, ਜਿਹੜਾ ਨਿੱਕਾ ਸੀ, ਇਹ ਵੀ ਹੁਣ ਸੈੱਟ ਆ ਅੱਗੇ ਨਾਲੋਂ। ਆਪਣੇ ਬਾਜੀ ਵਾਲੇ ਕਬੂਤਰ ਦਾ ਪੱਠਾ। ਤੇ ਆਹ ਵੀ ਕਬੂਤਰ, ਇਹਦੀ ਵੀ ਕੀਤੀ ਹੁਣ ਮੈਡੀਸਨ ਦਿੱਤੀ ਆ, ਇਹਨੇ ਸੈੱਟ ਨਹੀਂ। ਤੇ ਆਹ ਆਪਣੇ ਬਾਕੀ, ਤੇ ਆਹ ਆਪਣੀ ਕਬੂਤਰੀ ਨੇ ਵੀ ਆਂਡੇ ਧਰ ਲਏ ਖੱਟੀਆਂ ਦੀ ਨੇ, ਤੇ ਇੱਕ ਆਹ ਵੱਡੀ ਨੇ ਧਰੇ ਹੋਏ ਆ। ਤੇ ਆਹ ਆਪਣੀ ਕਬੂਤਰੀ ਸ਼ਾਖੀ ਟੁੱਚਣ ਵਾਲੀ, ਇਹ ਵੀ ਬਸ ਆਂਡੇ ਧਰਨ ਵਾਲੀ ਆ, ਇਹ ਪੱਠੀ ਆ ਜੇ। ਤੇ ਆ ਆਪਣੇ ਕਬੂਤਰ ਕੁਛ ਹੁਣ ਆਹ ਆਪਣੇ ਸਿਰ ਤੇ ਕਾਲੀ ਚੀਨੀ ਸੀ ਤੇ ਇੱਕ ਆਪਣਾ ਵੱਡਾ ਰੱਤਾ ਫਿਰਦਾ ਕੋਲੇ। ਇਹ ਆਪਣਾ ਪੁਰਾਣਾ ਕਬੂਤਰ ਤੇ ਆਹ ਆਪਣੀ ਚਿੜੀਆਂ, ਇਹਨਾਂ ਦਾ ਵੀ ਕਰ ਨਾਲ ਹੀ ਦਾਣਾ ਦੂਣਾ ਪਾਇਆ ਹੁਣ ਸਾਰੇ ਜਾਨਵਰਾਂ ਨੂੰ, ਇੱਕੋ ਇੱਕੋ ਟਾਈਮ ਸਾਰਿਆਂ ਨੂੰ ਦਾਣਾ ਪਾ ਦਿੱਤਾ। ਤੇ ਆਪਾਂ ਨਵਾਂ ਲਿਆਂਦਾ ਇੱਕ ਜੋੜਾ ਚਿੜੀਆਂ ਦਾ, ਪੀਲੀ ਚਿੜੀ ਤੇ ਆ ਨੀਲਾ ਨਰ ਫਰੋਜੀ। ਤੇ ਵੀਡੀਓ ਕਿੱਦਾਂ ਲੱਗਦੀ ਹੁੰਦੀ ਵੀਰੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਆਪਣਾ ਕਰ ਲਿਆ ਕਰੋ ਸਬਸਕ੍ਰਾਈਬ, ਤਾਂ ਆਉਣ ਵਾਲੀਆਂ ਤੁਹਾਨੂੰ। ਤੇ ਬਾਕੀ ਕਮੈਂਟ ਲਾਜ਼ਮੀ ਕਰਦਿਆ ਕਰੋ ਸਾਰੇ ਵੀਰ ਭਰਾ, ਤੇ ਫੁੱਲ ਸਪੋਰਟ ਐਂ ਰੱਖਿਆ ਕਰੋ ਆਪ ਨੂੰ, ਤੇ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਹ ਆਪਣਾ ਸੈਂਟੀਨਟ ਦਾ ਜੋੜਾ। ਸੋ ਕਰਦੇ ਹਾਂ ਵੀਡੀਓ ਦਾ ਫਿਰ ਐਂਡ। ਹੌਲੀ ਹੌਲੀ ਵੱਡੇ ਵਲੌਗ ਪਾਇਆ ਕਰਾਂਗੇ, ਹਜੇ ਤਾਂ ਫਿਲਹਾਲ ਛੋਟੀਆਂ ਹੀ ਵੀਡੀਓ ਬਣਾਉਂਦੇ। ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਬਈ ਸਾਰੇ।